ਚੱਲੇ ਜਿਹਨੂੰ ਚੱਲਦੇ ਗੁਰਦਾਸਪੁਰ ਵਿੱਚ ਭਗਵੰਤ ਮਾਨ ਵੱਲੋਂ ਗੁਰਦਾਸਪੁਰ ਵਿੱਚ ਸ਼ੈਰੀ ਕਲਸੀ, ਜੋ ਕਿ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਦੇ ਹੱਕ 'ਚ ਰੈਲੀ ਕੀਤੀ ਜਾ ਰਹੀ ਆ। ਇਸ ਰੈਲੀ 'ਚ ਸ਼ਾਮਲ ਹੋਣ ਲਈ ਲੋਕ ਆ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਵੀ ਕੀ ਮਾਹੌਲ ਆ ਤੇ ਲੋਕ ਕਿੱਦਾਂ ਆਏ ਨੇ। ਸਰ, ਅੱਜ ਕਿੱਧਰ ਆਏ ਹੋ?
ਹਾਂਜੀ।
ਕਿੱਧਰ ਆਏ ਹੋ ਅੱਜ?
ਰੈਲੀ ਤੇ।
ਅੱਛਾ, ਕਿਹੜੀ ਰੈਲੀ ਹੋ ਰਹੀ ਆ?
ਭਗਵੰਤ ਮਾਨ ਦੀ।
ਕੌਣ ਜਿੱਤੇਗਾ?
ਵੇਖੋ ਕੌਣ ਜਿੱਤੇਗਾ, ਹੁਣ ਕੀ ਪਤਾ।
ਸਾਡੇ ਨਾਲ ਕੁਝ ਹੋਰ ਆਏ ਨੇ। ਹਾਂਜੀ ਸਰ, ਕਿੱਧਰ ਆਏ ਹੋ?
ਸਰ, ਅਸੀਂ ਰੈਲੀ ਤੇ ਆਏ ਹਾਂ ਜੀ।
ਅੱਛਾ।
ਹਾਂਜੀ।
ਤੇ ਕੌਣ ਜਿੱਤੇਗਾ?
ਸਰ, ਸ਼ੈਰੀ ਕਲਸੀ ਜੀ।
ਅੱਛਾ।
ਬਹੁਤ ਵਧੀਆ ਕੰਮ ਕੀਤੇ ਨੇ ਐਮਐਲਏ ਬਣ ਕੇ ਵੀ, ਜੰਗ ਮੁੰਡਾ ਵਾ, ਲੋਕਾਂ ਦੀ ਪਸੰਦ ਵਾ, ਤੇ ਇਸ ਕਰਕੇ ਉਹ ਬਹੁਤ ਲੀਡ ਨਾਲ ਜਿੱਤੂਗੇ ਇੱਥੋਂ।
ਸਰਕਾਰ ਬਣੀ ਨੂੰ 2 ਸਾਲ ਹੋ ਗਏ, ਕਿਹੜੇ ਕਿਹੜੇ ਕੰਮ ਸਰਕਾਰ ਨੇ ਕੀਤੇ ਆ?
ਬਹੁਤ ਵਧੀਆ ਕੰਮ ਕੀਤੇ ਆ।
ਬਿਜਲੀ ਦਾ ਬਿੱਲ ਮਾਫ ਕੀਤਾ ਜੀ, ਹੋਰ ਵੀ ਬਥੇਰੇ ਕੰਮ ਕੀਤੇ ਆ ਇਹਨਾਂ ਨੇ। ਹਾਂਜੀ।
ਸੂਬੇ ਵਧੀਆ ਕੀਤੇ ਆ।
ਤੁਹਾਨੂੰ ਵੀ ਲੱਗਦਾ ਸ਼ੈਰੀ ਕਲਸੀ ਜਿੱਤੇਗਾ?
ਹਾਂ, ਜਿੱਤੇਗਾ, ਜ਼ਰੂਰ ਜਿੱਤੇਗਾ ਜੀ।
ਅੱਛਾ।
ਜਿਤਾਉਣ ਵਾਸਤੇ ਹੀ ਆਏ ਆ ਇੱਥੇ ਇਕੱਠੇ ਹੋਏ।
ਕਿਹੜੀ ਜਗ੍ਹਾ ਤੋਂ ਆਏ ਹੋ?
ਆਹ ਲਾਵਲਪੁਰ ਤੋਂ ਆਏ ਆ ਜੀ।
ਸਾਡੇ ਨਾਲ ਕੁਝ ਹੋਰ ਲੋਕ ਵੀ ਆ ਰਹੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਉਹਨਾਂ ਨੂੰ। ਸਰ, ਇਹ ਜਿਹੜੀ ਰੈਲੀ ਜਿਹੜੀ ਅੱਜ ਹੋ ਰਹੀ ਆ, ਰੈਲੀ 'ਚ ਤੁਸੀਂ ਸ਼ਾਮਲ ਹੋਣ ਲਈ ਆਏ ਹੋ?
ਹਾਂਜੀ।
ਤੇ ਕਿੱਧਰ ਆਏ ਅੱਜ? ਕਿਹੜੀ ਰੈਲੀ ਸ਼ਾਮਲ ਹੋਣ ਆਏ ਹੋ?
ਹਾਂਜੀ।
ਕੌਣ ਜਿੱਤੇਗਾ?
ਭਗਵੰਤ ਮਾਨ।
ਅੱਛਾ, ਤੇ ਭਗਵੰਤ ਮਾਨ ਤੇ ਚੋਣ ਨਹੀਂ ਲੜ ਰਿਹਾ, ਸ਼ੈਰੀ ਕਲਸੀ ਲੜ ਰਿਹਾ।
ਕਲਸੀ ਲੜ ਰਿਹਾ, ਕਲਸੀ ਜਿੱਤੇਗਾ।
ਅੱਛਾ।
ਹੈ ਤੇ ਉਹਦਾ ਹੀ ਹੈ ਨਾ।
ਸਰਕਾਰ ਬਣੀ ਨੂੰ 2 ਸਾਲ ਹੋ ਗਏ ਆ, ਕਿੰਨੇ ਕੁ ਕੰਮ ਕੀਤੇ ਸਰਕਾਰ ਨੇ?
ਬਹੁਤ ਵਧੀਆ ਕੰਮ ਕੀਤੇ।
ਅੱਛਾ।
ਬਿਜਲੀ ਦੇ ਬਿੱਲ ਮਾਫ, ਬੱਤੀ ਪੂਰੀ ਮਿਲ ਰਹੀ ਆ, ਬਹੁਤ ਸਹੂਲਤਾਂ
ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ।
ਹਾਂਜੀ ਸਰ, ਖੁਸ਼ ਹੋ ਸਰਕਾਰ ਤੋਂ?
ਹਾਂ, ਚੜ੍ਹਦੀ ਕਲਾ, ਬਿਲਕੁਲ ਆਨੰਦ ਨੇ, ਬਹੁਤ ਵਧੀਆ ਕਿਰਪਾ ਚੱਲਦੀ ਹੈ ਮਹਾਰਾਜ।
ਕੌਣ ਜਿੱਤੇਗਾ?
ਹਾਂ, ਸ਼ੈਰੀ ਕਲਸੀ ਜਿੱਤੂਗਾ, ਪੱਕਾ ਜਿੱਤੂਗਾ, 100% ਜਿੱਤੂਗਾ।
ਤੁਸੀਂ ਦੱਸੋ, ਲੋਕ ਨੇ ਤੇ ਹੋਰ ਵੀ ਲੋਕ ਵੱਡੀ ਗਿਣਤੀ ਜਾ ਰਹੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਵੀ ਇਹ ਰੈਲੀ ਹੋ ਰਹੀ ਆ, ਇਹ ਰੈਲੀ। ਹਾਂਜੀ ਸਰ, ਪਾਰਟੀ ਕੌਣ ਜਿੱਤੇਗਾ?
ਸ਼ੈਰੀ ਕਲਸੀ ਜਿੱਤਣਗੇ ਜੀ। ਆ ਤੁਸੀਂ ਇਕੱਠ ਵੇਖਦੇ ਪਏ ਹੋ ਸਾਰਾ ਹੀ। ਹਾਂਜੀ, ਸ਼ੈਰੀ ਕਲਸੀ ਸਾਹਿਬ ਜਿੱਤਣਗੇ ਜੀ, ਚੰਗੀ ਲੀਡ ਨਾਲ ਜਿੱਤਣਗੇ। ਬਹਿਲ ਸਾਹਿਬ ਨੇ ਬਹੁਤ ਕੰਮ ਕਰਾਏ ਨੇ ਹਲਕੇ ਦੇ।
ਸਰਕਾਰ ਬਣੀ 2 ਸਾਲ ਹੋ ਗਏ, ਕਿੰਨੇ ਕੰਮ ਹੋਇਆ?
ਇਹ ਜਿਹੜੇ 90% ਲੋਕਾਂ ਦੇ ਬਿਜਲੀ ਦੇ ਬਿੱਲ ਮਾਫ ਆ, ਸਕੂਲ ਆਫ ਐਮੀਨੈਂਸ ਬਣੇ ਹੋਏ ਨੇ, ਮੁਹੱਲਾ ਕਲੀਨਿਕ ਜਿੱਥੇ ਆਮ ਲੋਕ, ਗਰੀਬ ਲੋਕ ਆਪਣਾ ਫ੍ਰੀ ਇਲਾਜ ਕਰਵਾ ਰਹੇ ਨੇ। ਬਾਕੀ ਸਾਡਾ ਸਿਵਲ ਹਸਪੀਟਲ ਸਾਰਿਆਂ ਦੀ ਮੰਗ ਸੀ, ਇੱਕ ਬੜੀ ਵੱਡੀ ਗੁਰਦਾਸਪੁਰ ਦੀ ਮੰਗ ਸੀ, ਵਾਪਸ ਆਵੇ, ਬੰਦ ਸੀਗਾ, ਉਹ ਦੁਬਾਰਾ ਚਾਲੂ ਕਰਵਾਇਆ, ਰਮਨ ਬਹਿਲ ਸਾਹਿਬ ਨੇ ਚਾਲੂ ਕਰਵਾਇਆ ਵਾ। ਬਾਕੀ ਬਹੁਤ ਜ਼ਿਆਦਾ ਕੰਮ ਕਰਵਾ ਰਹੇ ਨੇ ਬਹਿਲ ਸਾਹਿਬ।
ਲੋਕ ਸਰਕਾਰ ਦੇ ਕੰਮਾਂ ਤੋਂ ਖੁਸ਼ ਨੇ?
ਬਹੁਤ ਖੁਸ਼ ਨੇ ਜੀ, ਬਹੁਤ ਖੁਸ਼। ਅਸੀਂ ਅੱਗੇ ਵੀ ਚਾਹੁੰਦੇ ਹਾਂ ਕਿ ਆਉਣ ਵਾਲੀ ਸਰਕਾਰ ਇਹੀ ਹੋਵੇ ਤੇ ਜਿਹੜਾ ਸਾਡੇ ਜਿਹੜੇ ਰੁਕੇ ਕੰਮ ਆ, ਜਿਹੜੇ ਪਿਛਲੀਆਂ ਸਰਕਾਰਾਂ ਨੇ ਠੱਪ ਕੀਤੇ ਆ, ਉਹ ਹੋਰ ਕੀ ਕਹਿੰਦਾ ਨੂੰ ਉਹਨਾਂ ਨੂੰ ਤਵੱਜੋ ਦਿੱਤੀ ਜਾਵੇ।
ਤੁਸੀਂ ਦੱਸੋ ਵੀ ਇਹ ਲੋਕ ਸੀ ਜਿਹੜੇ ਕਹਿ ਰਹੇ ਜੀ ਅਸੀਂ ਸਰਕਾਰ ਦੇ ਕੰਮਾਂ ਤੋਂ ਖੁਸ਼ ਹਾਂ, ਹੋਰ ਵੀ ਲੋਕ ਕਈ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ। ਹਾਂਜੀ ਸਰ, ਸਰਕਾਰ ਬਣੀ 2 ਸਾਲ, ਕੰਮ ਹੋਏ ਕਿ ਨਹੀਂ?
ਬੜੇ ਵਧੀਆ ਹੋਏ ਕਰਦੇ ਆ, ਬਹੁਤ ਵਧੀਆ। ਮਾੜੇ ਬੰਦੇ ਵਾਸਤੇ ਠੀਕ ਆ, ਅੱਗੇ ਦੇਖੋ ਪ੍ਰਭਾਵ ਮਰਜ਼ੀ ਹੈ ਜੀ।
ਜਿਹੜੇ ਜਿਹੜੇ ਸਰਕਾਰ ਨੇ ਵਾਅਦੇ ਕੀਤੇ, ਕਿੰਨੇ ਕੁ ਪੂਰੇ ਹੋਏ?
ਮੇਰੇ ਕੋਲ 85% ਪੂਰੇ ਹੋ ਗਏ।
ਤੁਹਾਡਾ ਕੋਈ ਕੰਮ ਹੋਇਆ?
ਮੇਰਾ ਬੜਾ ਕੁਝ ਹੋ ਗਿਆ, ਮੇਰੇ ਬੱਚੇ ਪੜ੍ਹੇ ਕਰਦੇ ਆ ਫ੍ਰੀ ਤੇ ਸਭ ਕੁਝ ਹੋਇਆ, ਰਾਸ਼ਨ ਪਾਣੀ ਮਿਲੇਗਾ ਤੁਹਾਡੇ ਕੀ ਕਰਨਾ।
ਸਰਕਾਰ ਦੇ ਕੰਮ ਕਿੰਨੇ ਕੁ ਹੋਏ ਆ?
ਬਹੁਤ ਕੰਮ ਹੋਏ ਆ ਜੀ। ਹਾਂਜੀ।
ਨੌਜਵਾਨ ਨੌਕਰੀਆਂ ਮਿਲੀਆਂ?
ਹਾਂਜੀ ਹਾਂਜੀ, ਮਿਲੀ ਆ, ਇਹਨੇ ਡੈਡੀ ਨੂੰ ਮਿਲੀ ਨੌਕਰੀ।
ਇਹ ਨੌਜਵਾਨ, ਇਹਦੇ ਡੈਡੀ ਨੌਜਵਾਨ ਸੀ?
ਹਾਂਜੀ, ਨੌਜਵਾਨ।
ਕੀ ਨੌਕਰੀ ਮਿਲੀ ਉਹਨੂੰ?
ਉਹਨੂੰ ਸਰਕਾਰੀ ਨੌਕਰੀ।
ਸਰਕਾਰੀ ਨੌਕਰੀ ਮਿਲੀ, ਕਿਹੜੀ ਮਿਲੀ ਆ?
ਸਰਕਾਰੀ।
ਤੁਸੀਂ ਦੱਸੋ ਵੀ ਆ ਬੱਚੇ ਨੇ ਜਿਹੜੇ ਕਹਿੰਦੇ ਜੀ ਸਾਨੂੰ ਖੁਸ਼ ਹਾਂ ਸਰਕਾਰ ਤੋਂ, ਸਾਡਾ ਹੋਈ ਲੋੜ। ਸਰ, ਰੈਲੀ 'ਚ ਸ਼ਾਮਲ ਹੋਣ ਆਇਓ, ਸਰਕਾਰ ਨੇ ਕਿਹੜੇ ਕੰਮ ਕੀਤੇ ਆ?
ਕੰਮ ਤੇ ਹੁਣ ਤੁਹਾਨੂੰ ਪਤਾ ਹੀ ਹੈ ਕਿੰਨਾ ਕੀਤੇ ਉਹਨਾਂ ਨੇ ਕੰਮ। ਹੁਣ ਤਾਂ ਕੋਈ ਲੱਗਦਾ ਨਹੀਂ ਕੰਮ ਕੀਤਾ, ਏਦਾਂ ਹੀ ਹੈ ਸਭ।
ਅੱਛਾ, ਫਿਰ ਰੈਲੀ 'ਚ ਕੀ ਕਰਨ ਆਏ ਹੋ?
ਰੈਲੀ 'ਚ ਹੁਣ ਫਿਰ ਦੇਖਦੇ ਆ ਕਿ ਕੋਈ ਸਰਕਾਰ ਕਿਹੜੀ ਬਣਦੀ ਆ।
ਅੱਛਾ,
ਪਾਣੀ ਦਾ ਵੀ ਇਹਨਾਂ ਵੋਟਾਂ ਸੀ, ਪਰ ਦੇਖੋਗੇ।
ਤੇ ਹੁਣ ਹੁਣ ਪੰਜਾਬ 'ਚ ਚੋਣ ਹੋਣ ਜਾ ਰਹੀ ਆ, ਤੁਹਾਨੂੰ ਲੱਗਦਾ ਆਮ ਆਦਮੀ ਪਾਰਟੀ ਸੀਟਾਂ ਜਿੱਤੇਗੀ?
ਹਾਂਜੀ ਹਾਂਜੀ, ਮੁਸ਼ਕਲ ਲੱਗਦਾ ਮੈਨੂੰ, ਮੁਸ਼ਕਲ ਹੀ ਆ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਆਹ ਦੇਖ ਸਕਦੇ ਹੋ ਤੁਸੀਂ ਵੀ ਹੋਰ ਕੋਲੋਂ ਨੇ। ਭਾਜੀ, ਸਰਕਾਰ ਨੇ ਕਿੰਨੇ ਕੁ ਕੰਮ ਕੀਤੇ ਲੋਕਾਂ ਦੇ?
ਬਹੁਤ ਬਹੁਤ ਵਧੀਆ ਜੀ ਸਰਕਾਰ ਇਹ।
ਆਹ ਤੁਸੀਂ ਦੇਖ ਸਕਦੇ ਹੋ, ਕੁਝ ਲੋਕਾਂ ਦਾ ਕਹਿਣਾ ਆ ਵੀ ਸਰਕਾਰ ਨੇ ਕੰਮ ਬੜੇ ਕੀਤੇ ਨੇ, ਕੁਝ ਲੋਕਾਂ ਦਾ ਕਹਿਣਾ ਵੀ ਕੰਮ ਨਹੀਂ ਹੋਏ। ਸਾਡਾ ਕੁਝ ਹੋਰ ਲੋਕ ਵੀ। ਹਾਂਜੀ ਸਰ, ਸਰਕਾਰ ਬਣੀ ਨੂੰ 2 ਸਾਲ ਹੋਏ, ਕਿੰਨੇ ਕੰਮ ਹੋਇਆ?
ਬਹੁਤ ਵਧੀਆ ਹੋਇਆ।
ਤੁਸੀਂ ਦੇਖ ਸਕਦੇ ਹੋ ਇੱਥੇ ਕੁਝ ਲੋਕਾਂ ਦਾ ਕਹਿਣਾ ਵੀ ਸਰਕਾਰ ਨੇ ਕੋਈ ਕੰਮ ਨਹੀਂ ਕੀਤਾ, ਕੁਝ ਦਾ ਕਹਿਣਾ ਵਧੀਆ ਕੰਮ ਹੋਇਆ। Punjab Tak ਲਈ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ।